ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬੀ ਫਿਲਮ ਸਟੂਡੀਓਜ਼ YouTube channel ਦੇ ਵਿੱਚ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਜੇਲ੍ਹ ਵਾਰਡਨ ਭਰਤੀ ਦੋ ਹਜ਼ਾਰ ਪੱਚੀ ਦੀ ਡੇਟ ਐਕਸਟੈਂਸ਼ਨ ਦੇ ਬਾਰੇ ਤੇ ਨਾਲ ਹੀ ਇਸ ਦੇ ਅ, ਚੋਣ ਪ੍ਰਕਿਰਿਆ ਬਾਰੇ ਵੀ ਇਹਦੇ ਵਿੱਚ ਕੀ ਕ੍ਰਾਈਟੇਰੀਆ ਚਾਹੀਦਾ ਹੈ, ਕਿੰਨੀ ਇਹਦੀ ਲਾਸਟ ਡੇਟ ਹੈ, ਕੀ ਇਹਦੇ ਵਿੱਚ ਯੋਗਤਾ ਹੈ। ਦੋਸਤੋ, ਇਹ ਸਾਰੀ ਜਾਣਕਾਰੀ ਲੈਣ ਲਈ ਕਿਰਪਾ ਕਰਕੇ ਸਾਡੇ ਨਾਲ ਵੀਡੀਓ ਦੇ ਲਾਸਟ ਤੱਕ ਜੁੜੇ ਰਹੋ। ਪੂਰੀ ਜਾਣਕਾਰੀ ਲੈਣ ਲਈ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਤੇ ਵਿੱਚੋਂ ਸਕਿਪ ਬਿਲਕੁਲ ਵੀ ਨਾ ਕਰਿਓ। ਤੇ ਜਿਹੜੇ ਸਾਡੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਅੱਜ ਦੀ ਅਪਡੇਟ ਦੇ ਵੱਲ। ਦੋਸਤੋ, ਪੰਜਾਬ ਜੇਲ੍ਹ ਵਾਰਡਨ ਭਰਤੀ ਦੋ ਹਜ਼ਾਰ ਪੱਚੀ ਦਾ ਇਸ਼ਤਿਹਾਰ P S S B ਵੱਲੋਂ ਜਾਰੀ ਕੀਤਾ ਗਿਆ ਹੈ। ਦੋਸਤੋ, ਇਹ ਭਰਤੀ ਦੀ ਆਖਰੀ ਮਿਤੀ ਪਹਿਲਾਂ ਚੌਵੀ ਅਗਸਤ ਦੋ ਹਜ਼ਾਰ ਪੱਚੀ ਸੀ ਤੇ ਹੁਣ ਇਹਨੂੰ ਐਕਸਟੈਂਡ ਕਰਕੇ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤੱਕ, ਨੌਵੇਂ ਮਹੀਨੇ ਦੀ ਤਿੰਨ ਤਰੀਕ ਤੱਕ ਕਰ ਦਿੱਤੀ ਗਈ ਹੈ। ਚਾਹਵਾਨ ਉਮੀਦਵਾਰਾਂ ਨੇ ਪਲੱਸ ਟੂ ਜਾਂ ਉਸ ਦੇ ਬਰਾਬਰ ਦੀ ਪ੍ਰੀਖਿਆ ਪਾਸ ਕੀਤੀ ਹੋਣੀ ਚਾਹੀਦੀ ਹੈ। ਯਾਨੀ ਕਿ ਦੋਸਤੋ, ਮਿਨੀਮਮ ਕੁਆਲੀਫਿਕੇਸ਼ਨ ਜੋ ਹੈ ਉਹ ਪਲੱਸ ਟੂ ਹੈ ਇਹਦੇ ਵਿੱਚ, ਤੇ ਮੈਟ੍ਰਿਕ ਪੱਧਰ ਤੇ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈ, ਮਤਲਬ ਦਸਵੀਂ ਦੇ ਵਿੱਚ ਪੰਜਾਬੀ ਦਾ ਪੇਪਰ ਦਿੱਤਾ ਹੋਇਆ ਹੋਣਾ ਚਾਹੀਦਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਚੋਣ ਪ੍ਰਕਿਰਿਆ ਬਾਰੇ, ਯਾਨੀ ਕਿ ਸਿਲੈਕਸ਼ਨ ਪ੍ਰੋਸੈਸ ਬਾਰੇ। ਇਹਦੇ ਵਿੱਚ ਦੋਸਤੋ, ਇੱਕ ਪਹਿਲਾਂ ਤਾਂ ਲਿਖਤੀ ਪ੍ਰੀਖਿਆ ਯਾਨੀ ਕਿ ਰਿਟਨ ਟੈਸਟ ਹੋਏਗਾ। ਉਸ ਤੋਂ ਬਾਅਦ ਤੁਹਾਡਾ ਸਰੀਰਕ ਮਾਪਦੰਡ, ਯਾਨੀ ਜਿਹਨੂੰ ਆਪਾਂ ਫਿਜ਼ੀਕਲ ਕਹਿ ਦਿੰਦੇ ਆ, ਉਹ ਹੋਵੇਗਾ, ਫਿਜ਼ੀਕਲ ਟੈਸਟ ਹੋਵੇਗਾ। ਉਸ ਤੋਂ ਬਾਅਦ ਤੁਹਾਡੇ ਦਸਤਾਵੇਜ਼ਾਂ ਦੀ ਪੜਤਾਲ। ਚਲੋ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਇਹਦੇ ਵਿੱਚ ਪ੍ਰੀਖਿਆ ਦਾ ਪੈਟਰਨ ਯਾਨੀ ਕਿ ਸਿਲੇਬਸ ਕੀ ਕੀ ਰਹੇਗਾ। ਤਾਂ ਦੋਸਤੋ, ਇਹਦੇ ਵਿੱਚ ਰਿਟਨ ਦੇ ਵਿੱਚ, ਮਤਲਬ ਲਿਖਤੀ ਪ੍ਰੀਖਿਆ ਦੇ ਵਿੱਚ ਆਮ ਗਿਆਨ ਯਾਨੀ ਕਿ ਜਨਰਲ ਨੌਲੇਜ ਰਹੇਗੀ, ਕਰੰਟ ਅਫੇਅਰ ਰਹਿਣਗੇ, ਪੰਜਾਬ ਦਾ ਇਤਿਹਾਸ ਅਤੇ ਸੱਭਿਆਚਾਰ ਰਹੇਗਾ, ਤਰਕਸ਼ੀਲ ਤਰਕ, ਗਣਿਤ ਯਾਨੀ ਕਿ ਮੈਥ ਅਤੇ ਪੰਜਾਬੀ ਅੰਗਰੇਜ਼ੀ ਭਾਸ਼ਾ ਦੇ ਸਵਾਲ ਸ਼ਾਮਲ ਹੋਣਗੇ। ਦੋਸਤੋ, ਇਸ ਵਿੱਚ ਇੱਕ ਅੰਗਰੇਜ਼ੀ ਭਾਸ਼ਾ ਦਾ ਪੇਪਰ ਵੀ ਕੁਆਲੀਫਾਈ ਕਰਨਾ ਬਹੁਤ ਜ਼ਰੂਰੀ ਹੈ, ਜਿਸ ਵਿੱਚ ਪੰਜਾਬੀ ਵਿਆਕਰਣ, ਮੁਹਾਵਰੇ ਅਤੇ ਅਖਾਣ ਸ਼ਾਮਲ ਹੋਣਗੇ। ਚਲੋ ਦੋਸਤੋ, ਹੁਣ ਤੁਹਾਨੂੰ ਅਸੀਂ ਅ, ਉਹ ਨੋਟੀਫਿਕੇਸ਼ਨ ਵੀ ਦਿਖਾ ਦਿੰਨੇ ਆ, ਉਹ ਸ਼ੁੱਧੀ ਪੱਤਰ ਜਿਹੜਾ P S S B ਨੇ ਪਾਇਆ ਹੈ। ਉਹ ਦੋਸਤੋ ਇਸ ਤਰ੍ਹਾਂ ਹੈ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਵਣ ਭਵਨ, ਸੈਕਟਰ ਅਠਾਹਠ, ਐਸਏਐਸ ਨਗਰ। ਸ਼ੁੱਧੀ ਪੱਤਰ ਦੋਸਤੋ, ਅ, ਇੱਕ ਨੰਬਰ ਕਾਲਮ ਹੈ ਇਹਦੇ ਵਿੱਚ। ਇਸ਼ਤਿਹਾਰ ਨੰਬਰ ਸੱਤ ਆਫ ਦੋ ਹਜ਼ਾਰ ਪੱਚੀ ਰਾਹੀਂ ਵਧੀਕ ਡਾਇਰੈਕਟਰ ਜਨਰਲ ਆਫ ਪੁਲਿਸ ਜੇਲ੍ਹਾਂ ਪੰਜਾਬ, ਚੰਡੀਗੜ੍ਹ ਦੀਆਂ ਸਹਾਇਕ ਸੁਪਰਡੈਂਟ, ਵਾਰਡਰ ਅਤੇ ਮੈਟਰਨ ਦੀਆਂ ਅਸਾਮੀਆਂ ਨੂੰ ਸਿੱਧੀ ਭਰਤੀ ਰਾਹੀਂ ਅ, ਭਰਨ ਲਈ ਬੋਰਡ ਦੀ ਵੈਬਸਾਈਟ ਤੇ ਯੋਗ ਉਮੀਦਵਾਰਾਂ ਤੋਂ ਮਿਤੀ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਚੌਵੀ ਅੱਠ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ। ਇਨ੍ਹਾਂ ਅਸਾਮੀਆਂ ਲਈ ਫੀਸ ਭਰਨ ਦੀ ਆਖਰੀ ਮਿਤੀ ਛੱਬੀ ਅੱਠ ਦੋ ਹਜ਼ਾਰ ਪੱਚੀ ਸੀ। ਕੁਝ ਉਮੀਦਵਾਰਾਂ ਵੱਲੋਂ ਦਿੱਤੀਆਂ ਗਈਆਂ ਪ੍ਰਤੀ ਬੇਨਤੀਆਂ ਦੇ ਸਨਮੁਖ ਇਨ੍ਹਾਂ ਅਸਾਮੀਆਂ ਲਈ ਆਨਲਾਈਨ ਅਪਲਾਈ ਕਰਨ ਅਤੇ ਫੀਸ ਭਰਨ ਦੀ ਮਿਤੀ ਵਿੱਚ ਹੇਠ ਲਿਖੇ ਅਨੁਸਾਰ ਵਾਧਾ ਕੀਤਾ ਜਾਂਦਾ ਹੈ।
ਦੋਸਤੋ, ਆਨਲਾਈਨ ਅਪਲਾਈ ਕਰਨ ਲਈ ਸ਼ੁਰੂ ਹੋਣ ਦੀ ਮਿਤੀ ਹੈ ਇੱਕ ਨੌਂ ਦੋ ਹਜ਼ਾਰ ਪੱਚੀ, ਮਤਲਬ ਜਾਣੀ ਕਿ ਅੱਜ ਤੋਂ। ਆਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ ਹੋਵੇਗੀ ਤਿੰਨ ਨੌਂ ਦੋ ਹਜ਼ਾਰ ਪੱਚੀ, ਜਾਣੀ ਕਿ ਅੱਜ ਤੋਂ ਤੀਜੇ ਦਿਨ, ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਦੋਸਤੋ, ਫੀਸ ਭਰਨ ਦੀ ਆਖਰੀ ਮਿਤੀ ਇਹਦੇ ਵਿੱਚ ਪੰਜ ਨੌਂ ਦੋ ਹਜ਼ਾਰ ਪੱਚੀ, ਜਾਣੀ ਕਿ ਪੰਜ ਸਤੰਬਰ ਦੋ ਹਜ਼ਾਰ ਪੱਚੀ ਹੋਏਗੀ। ਦੋਸਤੋ, ਇਸ ਦੇ ਵਿੱਚ ਕੁੱਲ ਪੋਸਟਾਂ ਪੰਜ ਸੌ ਹੋਣਗੀਆਂ ਅਤੇ ਜੇ ਉਮਰ ਦੀ ਗੱਲ ਕਰੀਏ ਆਪਾਂ, ਉਮਰ ਹੱਦ ਤੁਹਾਨੂੰ ਮੈਂ ਦੱਸ ਦਿੰਦਾ ਹਾਂ, ਸਕਰੀਨ ਤੇ ਵੀ ਸ਼ੋਅ ਕਰ ਦਿੰਦਾ ਹਾਂ। ਜਨਰਲ ਕੈਟਾਗਰੀ ਲਈ ਅਠਾਰਾਂ ਤੋਂ ਸਤਾਈ ਚਾਹੀਦੀ ਹੈ ਦੋਸਤੋ, ਤੇ B C ਵਾਸਤੇ ਚਾਹੀਦੀ ਹੈ ਅਠਾਰਾਂ ਤੋਂ ਤੀਹ ਸਾਲ ਤੇ S C category ਲਈ ਚਾਹੀਦੀ ਹੈ ਅਠਾਰਾਂ ਤੋਂ ਬੱਤੀ ਸਾਲ। ਮੈਂ ਦੁਬਾਰੇ ਫੇਰ ਰਿਪੀਟ ਕਰ ਦਿੰਦਾ ਦੋਸਤੋ, ਤੇ ਪੋਸਟਾਂ, ਕੁੱਲ ਪੋਸਟਾਂ ਇਹਦੇ ਵਿੱਚ ਪੰਜ ਸੌ ਹੈ ਤੇ ਉਮਰ ਹੱਦ ਇਹਦੇ ਵਿੱਚ ਜਨਰਲ ਵਾਸਤੇ ਅਠਾਰਾਂ ਤੋਂ ਸਤਾਈ ਸਾਲ ਦੀ ਉਮਰ ਹੋਣੀ ਚਾਹੀਦੀ ਹੈ, B C ਲਈ ਅਠਾਰਾਂ ਤੋਂ ਤੀਹ ਸਾਲ, S C ਲਈ ਅਠਾਰਾਂ ਤੋਂ ਬੱਤੀ ਸਾਲ। ਚਲੋ ਦੋਸਤੋ, ਹੁਣ ਆਪਾਂ ਇਹਦਾ ਸੈਕੰਡ ਪੁਆਇੰਟ ਪੜ੍ਹ ਲੈਂਦੇ ਹਾਂ। ਉਪਰੋਕਤ ਅਸਾਮੀਆਂ ਨਾਲ ਸੰਬੰਧਿਤ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਸ਼ਤਿਹਾਰ ਨੰਬਰ ਸੱਤ ਆਫ ਦੋ ਹਜ਼ਾਰ ਪੱਚੀ ਅਧੀਨ ਪ੍ਰਕਾਸ਼ਿਤ ਅਸਾਮੀਆਂ ਦੀ ਭਰਤੀ ਸੰਬੰਧੀ ਅਗਲੇਰੀ ਜਾਣਕਾਰੀ ਬੋਰਡ ਦੀ ਵੈਬਸਾਈਟ ਯਾਨੀ ਕਿ W W W dot S S S B dot punjab dot gov dot in ਤੇ ਹੀ ਉਪਲਬਧ ਕਰਵਾਈ ਜਾਵੇਗੀ। ਦੋਸਤੋ, ਇਹਦੀ ਵੈਬਸਾਈਟ ਤੋਂ ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ ਤੇ ਇਸ ਵੈਬਸਾਈਟ ਦੇ ਉੱਤੇ ਤੁਸੀਂ ਅਪਲਾਈ ਵੀ ਇਹਦੇ ਤੇ ਕਰਨਾ ਹੈ ਤੇ ਜੋ ਤੁਸੀਂ ਅਪਲਾਈ ਆਨਲਾਈਨ ਕਰਨਾ ਹੈ, ਉਹ ਸੱਤ ਆਫ ਦੋ ਹਜ਼ਾਰ ਪੱਚੀ ਵਾਲਾ ਫਾਰਮ ਹੀ ਕਰਨਾ ਹੈ। ਉਹੀ ਨੋਟੀਫਿਕੇਸ਼ਨ ਓਪਨ ਕਰਕੇ ਤੁਸੀਂ ਅਪਲਾਈ ਕਰਿਓ। ਤੇ ਦੋਸਤੋ, ਦੇਰ ਨਾ ਕਰਿਓ ਹੁਣ ਤੁਸੀਂ, ਤੇ ਜਿਹੜੇ ਮੇਰੇ ਵੀਰ ਭਰਾ ਰਹਿ ਗਏ ਹਨ, ਉਹ ਜਲਦ ਤੋਂ ਜਲਦ ਤਿੰਨ ਤਰੀਕ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਦਿਓ। ਦੋਸਤੋ, ਇਸ ਦਾ ਐਪਲੀਕੇਸ਼ਨ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਜਾਏਗਾ ਤੇ ਤੁਸੀਂ ਉੱਥੋਂ ਜਾ ਕੇ ਕਲਿੱਕ ਕਰ ਲਿਓ। ਤੇ ਤਦ ਤੱਕ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।